ਅਪਸ਼ੀ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬਾਡੀ ਆਈ ਹੈ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ ਉਹਨਾਂ ਦੇ ਜੀਤਾਂ ਦੀ ਬੇਟੀ ਹੈ ਉਹਨਾਂ ਦੇ ਪਰਿਵਾਰ ਤੇ ਗੁਰਬੀਰ ਸਿੰਘ ਉਹਨਾਂ ਦੇ ਸਿਕੰਦਰ ਸਿੰਘ ਜਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈ ਕਿ ਪਰਿਵਾਰ ਨੂੰ ਐਨੇ संकट सा बेटी परनीत कौर जी पिछले समय कनेडा गई थे एक महीने पहला ਉਥੇ ਥੋੜੀ ਜਿਹੀ ਬਿਮਾਰੀ ਦੇ ਨਾਲ ਉਸਦੀ ਮੌਤ ਹੋਈ ਪਿਛਲੇ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬੋਡੀ ਆਈ ਆ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਬੜਾ ਸਾਇ ਤੇ ਕਿਆ ਕਾਸ਼ਟਾ ਸਦਾ ਹਰਸਰਪੀਰ ਸਿੰਘ ਸੱਤੀ ਉਹਨਾਂ ਦੀ ਜਿਹਨਾਂ ਦੀ ਬੇਟੀ ਹੈ ਉਹਨਾਂ ਦੇ ਪਰਿਵਾਰ ਤੇ ਗੁਰਬੀਰ ਸਿੰਘ ਉਹਨਾਂ ਦੇ ਸਿਕੰਦਰ ਸਿੰਘ ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ ਹੈ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ ਪਰਿਵਾਰ ਦੇ ਹਾਲਾਤ ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ ਵਧੀਆ ਜ਼ਮੀਨ ਜਾਇਦਾਦ ਆ ਬਰਸਰੇ ਜਾਇਦਾਦ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬੱਚੀ ਪੜ੍ਹਾਈ ਵਾਸਤੇ ਗਈ ਸੀ ਇੱਕ ਬੱਚੀ ਇਹਨਾਂ ਦੇ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਆ ਚਾਰ ਦਿਨ ਦਾ ਦੋਨੇ ਪੈਣਾ ਦਾ ਫਰਕ ਹੈ ਜਾਣ ਦਾ ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹ ਹੀ ਹੋਣਾ ਜੀ ਸੋ ਪਰਿਵਾਰ ਨੇ ਆਪਣਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ ਫੇਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ ਪਰ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ ਇਹ ਕਿਤੇ ਘਾਟਾ ਪੂਰਾ ਨਹੀਂ ਹੋ ਸਕਦਾ ਜੀ ਬਾਲ ਸਾਹਿਬ ਜਿਹੜੀ ਇੱਕ ਘਟਨਾ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੈ ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦੀ ਹੈ ਨਹੀਂ ਬੜੀ ਛੋਟੀ ਉਮਰ ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਆਸਤੇ ਸਾਰੇ ਨਗਰ ਆਸਤੇ ਬੜੀ ਦੁਖੀ ਖਬਰ ਹੈ ਇਸ ਖਬਰ ਨੇ ਮਨ ਨੂੰ ਝੋੜ ਕੇ ਰੱਖਤਾ ਹੈ ਨਾਨ ਨਾਨ ਮੈਂ ਇਹ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ ਇੱਥੇ ਰੋਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ ਅਖੀਰ 'ਚ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੋਜ਼ਗਾਰ ਵਾਸਤੇ ਹੀ ਆ ਪੜਨ ਵਾਸਤੇ ਹੀ ਸੋ ਸਾਰੀ ਸਰਕਾਰਾਂ ਕੋਈ ਵੀ ਹੋਣ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਇੱਥੇ ਬੱਚੇ ਦੀ ਸੇਫਟੀ ਹੋਵੇ ਇੱਥੇ ਬੱਚੇ ਪੜਨ ਇੱਥੇ ਰੋਜ਼ਗਾਰ ਕਰਨ ਸੋ ਬਹੁਤਾ ਕੁਝ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ ਪਰ ਪ੍ਰਮਾਤਮਾ ਅਗੇ ਸੱਚੇ ਪਾਤਸ਼ਾਹ ਅਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ ਇਹਨਾਂ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ ਕਿੰਨਾ ਚਿਰ ਹੋ ਗਿਆ ਸੀਗਾ ਭਾਈ ਗਿਆਨੂ ਨੂੰ ਮੇ 7 ਮਹੀਨੇ ਹੋ ਗਏ ਪਿਛਲੇ ਸਾਲ ਦੇ ਇਸੇ ਸਾਹਮਣੇ ਸਾਲ 26 April ਇਹ ਘਟਨਾ ਹੋਈ ਜਦੋਂ ਪਤਾ ਲੱਗਿਆ ਕਿ ਕਿਵੇਂ ਮੌਤ ਹੋ ਗਈ। ਸੰਨ ਤੋਂ ਆਫੀਸਰ ਦਾ ਹੀ ਫੋਨ ਆਇਆ ਜਿਹੋ ਉਹਦੋਂ ਪੁਲਿਸ ਆਫੀਸਰ ਦੇ। ਅੱਛਾ। ਤੇ ਹਮਤ ਨੇ ਸਾਨੂੰ ਵਿੱਚ ਕੀ ਨਾ ਹੋਇਆ ਕੁਝ ਹੋਇਆ। ਫਿਰ ਉਹਨਾਂ ਦਾ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਤੇ ਕਿ ਫਿਰ ਉਹਨਾਂ ਨੇ ਦੱਸਿਆ ਵੀ ਸੁਡੀ ਬੇਟੀ ਐਕਸਪਾਇਰ ਹੋ ਗਈ। ਕਿਵੇਂ ਮਤਲਬ ਕੋਈ ਕਾਰਨ ਸੀ ਹੋਇਆ? ਕਰਨਲ ਉਹ ਉਸ ਟਾਈਮ ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ ਉਹ ਕਹਿੰਦੇ ਮੈਂ ਟਰਾਂਸਲੇਟਰ ਆਇਆਗਾ ਤੇ ਮੈਂ ਕੋਈ ਆਫੀਸਰ ਲਿਆਂਗਾ ਜਿਹਨੇ ਗੱਲ ਮੈਨੂੰ ਦੱਸੀਗੀ ਮੈਂ ਸੁਣਾਂ ਦੱਸ ਤਾ ਤੇ ਜਿਹੜਾ ਜਿਹੜਾ ਪਨੋਲ ਹਮ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਂ ਤੋਂ ਬਾਅਦ ਉੱਤੇ ਜੋ ਆਕਸੀਜਨ ਦਾ ਲੈਵਲ ਹੈਗਾ ਅੱਛਾ ਆ ਤੁਮ ਆਏ ਨੇ ਏਸੀ ਉੱਤੇ ਅੰਨਾ ਇਹ ਸਾਰੀ ਪਰਵਾਰ ਉਹ ਜੇ ਸੀ ਇਸ਼ਨਾਨ ਵਗੈਰਾ ਕਰਕੇ ਸਰਜਰੀ ਵੀ ਕਰਕੇ ਜਿਹੋ ਆਨੇ ਦੱਸਦੇ ਵੀ ਸਨ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਉੱਤੇ ਵੀ ਕਿਹਾ ਵੀ ਆਕਸੀਜਨ ਦਾ ਲੈਵਲ ਡਾਊਨ ਹੈ। ਸਰੀਰ ਤੋਂ ਲਾਸਟ ਟਾਈਮ ਕਦੋਂ ਗੱਲ ਹੋਈ? ਤਾਂ ਆਫੀਸਰ ਦੇ ਫੋਨ ਹੋਣ ਤੋਂ ਹੋਈ ਸੀ ਸਾਡੇ 36 ਘੰਟੇ ਪਹਿਲਾਂ ਗੱਲ ਹੋਈ ਸੀ ਤੇ 24 ਘੰਟੇ ਪਹਿਲਾਂ ਮੈਸੇਜ ਆਇਆ ਸੀ। ਹੂੰ ਹਲ ਹੋਈ ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਮੈਂ ਬਿਮਾਰ ਆ ਹਾਂ ਇਹੋ ਦੱਸਿਆ ਤੇ ਉਹਨੇ ਵੀ ਮੈਨੂੰ ਬੁਖਾਰ ਵਗੈਰਾ ਵੀ ਵੰਟਿੰਗ ਹੋ ਗਈ ਸੀ ਪਰ ਨਾ ਹੁਣ ਠੀਕ ਆ ਉਹਨੇ ਐ ਨਹੀਂ ਸੀਗਾ ਵੀ ਮੈਨੂੰ ਆਏਗੇ ਆ ਪ੍ਰੋਬਲਮ ਇਹਦੇ ਅਸੀਂ ਮੈਨੂੰ ਵੰਟਿੰਗ ਹੋ ਗਈ ਸੀ ਵੀ ਮੈਨੂੰ ਹੁਣ ਮੇਰੇ ਪਚ ਗਿਆ ਸਾਰਾ ਕੁਝ ਮੈਂ ਠੀਕ ਆ ਇਹ ਲਗਦਾ ਜੀ ਮੈਂ ਹੁਣ ਹੋਰ ਇਹ ਆਪਾਂ ਇੰਨੇ ਕੋਈ ਬਿਮਾਰ ਹੋ ਜਾਂਦਾ ਇਹ ਸੀ ਏਡੀ ਵੱਡੀ ਗੱਲ ਤਾਂ ਹੁੰਦੀ ਨਹੀਂ ਇਹੀ ਵੇਸੋ ਬੱਚੇ ਨੇ ਸੋਚਿਆ ਜੇ ਨਹੀਂ ਤਾਂ ਜਿਵੇਂ ਅਸੀਂ ਕਿਹਾ ਸੀ ਕਿ ਚਲ ਤੂੰ ਤੇ ਬੱਚੇ ਉਧਰ ਤਾਇਆ ਜੀ ਹੋਏ ਨੇ ਰਹਿੰਦੇ ਨੇ ਕਿ ਉਹਨਾਂ ਕੋਲ ਚਲੇ ਜਾਓ ਜਾਨ ਚਾਚਾ ਜੀ ਰਹਿੰਦੇ ਨੇ ਉਧਰ ਉੱਥੇ ਚਲੇ ਜਾਓ ਇਹੀ ਸਰਸਰੀ ਉਹ ਕਰ ਗਿਆ ਬੱਚਾ ਜਿਵੇਂ ਇੱਧਰ ਵੀ ਆਪਾਂ ਕਹਿਣਾ ਬੁਖਾਰ ਹੋ ਗਿਆ ਚਲੋ ਠੀਕ ਹੋ ਗਏ ਕੋਈ ਸਿਹਤ ਸੂਲਤਾ ਨਹੀਂ ਘਾਟਾ ਉਧਰ ਜਾ ਕੀ ਇਹ ਕੋਈ ਅਸੀ ਗੱਲ ਸੁਣਦੇ ਆ ਵੀ ਜੀ ਗਏ ਤਾਂ ਨਹੀਂ ਆਉਣਗੇ ਕਿਉਂਕਿ ਜੇ ਜੇਪਾ ਦੇਖਦੇ ਆ ਅੱਡੀ ਸੇਤੀ ਦਾ ਇਸ ਤਰ੍ਹਾਂ ਨਿਕਟਣਾ ਨੂੰ ਆਪਾਂ ਇਹ ਕੋਈ ਚਿੱਤ ਇੱਧਰ ਚੰਗੀਆਂ ਨਹੀਂ ਕੋਈ ਸੋੜ ਤਾਂ ਚੰਗੀਆਂ ਨਹੀਂ ਉੱਥੋਂ ਦੀ ਸਰਕਾਰ ਦਾ ਜਾਂ ਹੋਰ ਕਿਸ ਤਰ੍ਹਾਂ ਦਾ ਰਿਹਾ ਜਦੋਂ ਆਪਾਂ ਨੂੰ ਇੱਧਰ ਇੱਦੀ ਬੇਟੀ ਬੇਟੀ ਬੋਰਡਿੰਗ ਜਾਣੀ ਪਈ ਕਿਉਂ ਇਹ ਸਰਕਾਰ ਨਾਲ ਤਾਂ ਨਹੀਂ ਕੋਈ ਆਪਣਾ ਜ਼ਿਆਦਾ ਕੋਈ ਰਾਬਤਾ ਹੋਇਆ ਲੇਕਿਨ ਉੱਧਰ ਉਸ ਸੀਗੇ ਆਪਣੇ ਲੇਟ ਵੀ ਸੀਗੇ ਤੇ ਅੱਗੇ ਕੁਲਵਿੰਦਰ ਸਿੰਘ ਕਲੇਰ ਨੇ ਕਲੇਰ ਬਿਲਡਰਸ ਵਾਲੇ ਉਹਨਾਂ ਨੇ 100% ਹੈਲਪ ਕਰੀ ਹੈ ਕੋਈ ਸਾਰਸੀ ਵੀ ਸੰਸਥਾ ਉਹਨਾਂ ਦੀ ਹੈ ਜੇ ਨਹੀਂ ਉਹਨਾਂ ਨੇ ਕੋਈ ਸਾਨੂੰ ਆਰਗੇਨਾਈਜੇਸ਼ਨ ਵਗੈਰਾ ਉਹ ਉਹਨਾਂ ਨੇ ਕਿਹਾ ਵੀ ਆਰਗੇਨਾਈਜੇਸ਼ਨ ਹੈ ਸਾਡੀ ਕੋਈ ਨਾਮ ਵਗੈਰਾ ਕੋਈ ਨਹੀਂ ਦੱਸਿਆ ਉਹਨਾਂ ਨੇ ਜੀ ਗੁਰਦੁਆਰਾ ਸਾਹਿਬ ਦਸ਼ਮੇਸ਼ ਗੁਰਦੁਆਰਾ ਸਾਹਿਬ ਤੇ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ ਉਹਨਾਂ ਨੇ ਕਿੱਥੇ ਹੋ ਕੇ ਉਹ ਕਰਾਈ ਕਮੇਟੀ ਹੈ ਉਹਨਾਂ ਨੇ ਸੇਵਾ ਲਾਈ ਉਹਨਾਂ ਨੇ ਸੇਵਾ ਲੈ ਲਈ ਕੀ ਸੁਪਨਾ ਸੀ ਜੇ ਬੀਤੀ ਕਿ ਮੈਂ ਉੱਚ ਜਿਹੜੀ ਪੜ੍ਹਾਈ ਕਰਨ ਗਿਆ ਉਹ ਉੱਚ ਵਿੱਦਿਆ ਹਾਸਲ ਕਰਨ ਦੇ ਲਈ ਕਿਸ ਤਰ੍ਹਾਂ ਦੇ ਸੁਪਨੇ ਸੁਪਨਾ ਦਾ ਇਹ ਬੱਚਾ ਖੁਸ਼ੇ ਨਾ ਤੱਕ ਦੱਸ ਨਹੀਂ ਸਕਦਾ ਜਦੋਂ तकरीबन 10 ਮਹੀਨੇ ਚੋਇਆ ਉਦੋਂ ਤੋਂ ਕੁਸਤਲ ਆੜ ਦੇਲੇ ਦਾ ਵਿਕਰੀ ਇਹਨਾਂ ਤੇ ਬੱਚਿਆਂ ਨੂੰ ਦੇਖੋ ਦੇਖੀ ਕੁਛ ਉਹਦਾ ਮਨ ਵੀ ਆਇਆ ਕਿ ਮੈਂ ਲਾਉਂਗਾ ਸਡੇ ਮਾਮੇ ਮਾਮੇ ਜਾਇ ਤੇ ਕਿ ਉਧਰੋਂ ਆਏ ਸੀ ਉਹ ਨੂੰ ਉਹ ਵਾਏ ਨਾ ਅਸੀਂ ਉੱਥੇ ਲੈ ਜਾਵਾਂਗੇ ਤਾਂ ਮੈਂ ਮੇਰੀ ਮਾਮ ਨੂੰ ਗਾ ਰੋਟਾ